ਕਿਰਤੀ ਸਿੰਘ ਸੀ ਇੱਕ, ਤੇ ਭੱਠੇ ਤੇ ਕੰਮ ਕਰਦਾ, ਇੱਟਾਂ ਢੋਣ ਦਾ ਕੰਮ ਕਰਦਾ ਸੀ। ਇੱਕ ਦਿਨ ਸਮਾਂ ਆਇਆ, ਥੋੜਾ ਬਿਮਾਰ ਹੋ ਗਿਆ। ਮੂਲ ਮੰਤਰ ਦਾ ਜਾਪ ਕਰਦਾ ਸੀ, ਬਿਮਾਰ ਹੋ ਗਿਆ, ਡਾਕਟਰਾਂ ਕੋਲ ਗਿਆ, ਖਾਂਸੀ ਹਟੇ ਨਾ ਉਹਦੀ। ਜਿਸ ਸਮੇਂ ਡਾਕਟਰਾਂ ਕੋਲ ਗਿਆ, ਡਾਕਟਰ ਕਹਿੰਦੇ ਜੀ ਇਹ ਤੇ ਤੇਰੇ ਟੈਸਟ ਕਰਾਉਣੇ ਪੈਣੇ ਨੇ, ਫਿਰ ਤੈਨੂੰ ਆਰਾਮ ਆਣਾ, ਉੱਦਾਂ ਆਰਾਮ ਨਹੀਂ ਆਣਾ। ਟੈਸਟ ਕਰਾਂਗੇ ਫਿਰ ਦੇਖਾਂਗੇ ਤੇਰੀ ਕੀ ਬਿਮਾਰੀ ਹੈ, ਫਿਰ ਤੈਨੂੰ ਦਵਾਈ ਦੇਵਾਂਗੇ, ਉਸ ਟੈਸਟਾਂ ਦੇ ਹਿਸਾਬ ਨਾਲ ਤੈਨੂੰ ਦਵਾਈ ਦੇਣੀ। ਹੁਣ ਉਹ ਸਿੰਘ ਕਹਿਣ ਲੱਗਾ, ਇੰਨੀ ਮੇਰੇ ਕੋਲ ਟੈਸਟਾਂ ਵਾਸਤੇ ਮਾਇਆ ਨਹੀਂ ਹੈਗੀ, ਜਿੱਦਣ ਮਾਇਆ ਹੋਏਗੀ ਮੈਂ ਆ ਜਾਵਾਂਗਾ। ਫਿਰ ਭੱਠੇ ਤੇ ਕੰਮ ਕਰਨ ਲੱਗ ਪਿਆ, ਪਰ ਮੂਲ ਮੰਤਰ ਦਾ ਪਾਠ ਨਾਲ ਕਰਦਾ ਸੀ, ਮੂਲ ਮੰਤਰ ਦਾ ਜਾਪ। ਗੁਰੂ ਨੂੰ ਪਿਆਰ ਕਰਨ ਵਾਲਾ ਸੀ। ਮਾਇਆ ਆਈ, ਟੈਸਟ ਕਰਾਉਣ ਗਿਆ, ਡਾਕਟਰਾਂ ਨੇ ਦੱਸਿਆ, ਕਹਿਣ ਲੱਗੇ ਤੈਨੂੰ ਤੇ ਮਾੜੀ ਬਿਮਾਰੀ ਲੱਗ ਗਈ ਹੈ, ਇਹਦਾ ਆਪਰੇਸ਼ਨ ਹੀ ਹੋਣਾ ਹੁਣ। ਹੁਣ ਆਪਰੇਸ਼ਨ ਵਾਸਤੇ ਕਿੱਥੋਂ ਮਾਇਆ ਕੱਢਣੀ ਸੀ ਉਹਨੇ? ਹੁਣ ਕੀ ਹੋਇਆ, ਕਹਿਣ ਲੱਗਾ ਡਾਕਟਰ ਸਾਹਿਬ ਕੋਈ ਗੱਲ, ਜਿੱਦਣ ਮਾਇਆ ਹੋਏਗੀ ਮੈਂ ਆ ਜਾਵਾਂਗਾ, ਜਿੱਦਣ ਮਾਇਆ ਹੋਏਗੀ ਉਦਣ ਆ ਜਾਵਾਂਗਾ। ਗਿਆ ਫਿਰ ਭੱਠੇ ਤੇ ਕੰਮ ਕਰਨ ਲੱਗ ਪਿਆ। ਅੱਗੇ ਤੇ ਮੂਲ ਮੰਤਰ ਦਾ ਜਾਪ ਭਾਵੇਂ ਘੱਟ ਕਰਦਾ ਸੀ, ਹੁਣ ਬਹੁਤ ਜ਼ਿਆਦਾ ਮੂਲ ਮੰਤਰ ਦਾ ਜਾਪ ਕਰਨ ਲੱਗ ਪਿਆ। ਜੂੰ ਸਵੇਰ ਤੋਂ ਤੁਰਨਾ ਤੇ ਭੱਠੇ ਤੇ ਇੱਟਾਂ ਢੋਣੀਆਂ ਨਾਲ ਮੂਲ ਮੰਤਰ ਕਰੀ ਜਾਣਾ, ਇੱਟਾਂ ਢੋਣੀਆਂ ਨਾਲ ਮੂਲ ਮੰਤਰ ਕਰੀ ਜਾਣਾ। ਸੰਗਤ ਜੀ, ਅਸੀਂ ਵੀ ਜਿੰਨਾ ਸਮਾਂ ਲੱਗਦਾ ਨਾ ਮੂਲ ਮੰਤਰ ਵਾਹਿਗੁਰੂ ਮੰਤਰ ਕਰਿਆ ਕਰੀਏ। ਉਹਨੇ ਜਾਪ ਵਧਾ ਦਿੱਤਾ, ਦਿਨ ਰਾਤ ਜਾਪ ਕਰਨਾ ਸ਼ੁਰੂ ਕਰ ਦਿੱਤਾ। ਘਰਦਿਆਂ ਨੂੰ ਕਹਿਣ ਲੱਗਾ ਮਾਇਆ ਦਾ ਇੰਤਜ਼ਾਮ ਤੇ ਹੋ ਨਹੀਂ ਰਿਹਾ, ਤੇ ਕੋਈ ਗੱਲ ਨਹੀਂ, ਆਪਾਂ ਨਹੀਂ ਆਪਰੇਸ਼ਨ ਕਰਾਉਣਾ, ਜੋ ਗੁਰੂ ਸਾਹਿਬ ਕਰਨਗੇ ਆਪੇ ਹੀ ਕਰਨਗੇ। ਉਹਦੇ ਬੱਚੇ ਕਹਿਣ ਲੱਗੇ ਨਹੀਂ ਪਿਤਾ ਜੀ, ਆਪਾਂ ਕੋਈ ਨਾ ਕੋਈ ਇੰਤਜ਼ਾਮ ਕਰਾਂਗੇ। ਮਾਇਆ ਦਾ ਇੰਤਜ਼ਾਮ ਕੀਤਾ ਬੱਚਿਆਂ ਨੇ। ਡਾਕਟਰ ਸਾਹਿਬ ਕੋਲ ਗਿਆ ਫਿਰ ਉਹ ਗੁਰਮੁਖ ਪਿਆਰਾ, ਡਾਕਟਰ ਨੇ ਡੇਟ ਦੇ ਦਿੱਤੀ। ਜਦੋਂ ਡੇਟ ਦਿੱਤੀ ਨਾ ਡਾਕਟਰ ਨੇ ਆਪਰੇਸ਼ਨ ਦੀ, ਤੇ ਤਿੰਨ ਚਾਰ ਦਿਨ ਪਹਿਲਾਂ ਗੁਰੂ ਦਾ ਪਿਆਰਾ ਕਹਿਣ ਲੱਗਾ ਪਹਿਲਾਂ ਮੈਨੂੰ ਹਰਿਮੰਦਰ ਸਾਹਿਬ ਦਰਸ਼ਨ ਕਰਾਵੋ, ਮੈਂ ਜਾ ਕੇ ਉੱਥੇ ਦਰਸ਼ਨ ਕਰ ਆਵਾਂ, ਫਿਰ ਮੈਂ ਆਪਰੇਸ਼ਨ ਕਰਾ ਲਾਂਗਾ। ਹੁਣ ਸਾਡਾ ਤੇ ਵੱਡਾ ਡਾਕਟਰ ਉਹੀ ਹੈ, ਹਰਿਮੰਦਰ ਸਾਹਿਬ ਹੀ। ਧੰਨ ਗੁਰੂ ਰਾਮਦਾਸ ਪਾਤਸ਼ਾਹ ਬੈਠੇ ਨੇ ਵੱਡੇ ਡਾਕਟਰ। ਜਦੋਂ ਸਾਰਿਆਂ ਥਾਵਾਂ ਤੋਂ ਜਵਾਬ ਹੋ ਜਾਂਦਾ ਨਾ, ਜਦੋਂ ਸਾਰਿਆਂ ਥਾਵਾਂ ਤੋਂ ਜਵਾਬ ਹੋ ਜਾਂਦਾ, ਫਿਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਨੇ ਆ ਜਾ ਇੱਥੇ। ਉਹ ਸਾਰਿਆਂ ਦੇ ਇਲਾਜ ਕਰ ਦਿੰਦੇ ਨੇ, ਸਾਰਿਆਂ ਦੇ। ਕੋਈ ਭਾਵਨਾ ਦੇ ਨਾਲ ਚੱਲ ਜਾਵੇ ਨਾ ਧੰਨ ਗੁਰੂ ਰਾਮਦਾਸ ਦੇ ਚਰਨਾਂ 'ਚ, ਧੰਨ ਗੁਰੂ ਰਾਮਦਾਸ ਪਾਤਸ਼ਾਹ ਉਦੋਂ ਹੀ ਬੰਦੇ ਨੂੰ ਠੀਕ ਕਰਕੇ ਭੇਜਦੇ ਨੇ। ਇਹ ਨਹੀਂ ਕਹਿੰਦੇ ਕਿ ਤੈਨੂੰ ਟਾਈਮ ਦਿੱਤਾ ਇੱਕ ਦਿਨ ਦਾ ਜਾਂ ਦੋ ਦਿਨ ਦਾ ਜਾਂ ਚਾਰ ਦਿਨ ਦਾ, ਨਾ ਨਾ, ਉਦੋਂ ਹੀ ਠੀਕ ਕਰਕੇ ਭੇਜਦੇ ਨੇ ਉਦੋਂ ਹੀ।
ਤੇ ਉਹ ਵੀ ਗੁਰਮੁਖ ਪਿਆਰਾ ਕਹਿਣ ਲੱਗਾ, ਮੈਨੂੰ ਪਹਿਲਾਂ ਹਰਿਮੰਦਰ ਸਾਹਿਬ ਲੈ ਜਾਓ, ਮੈਨੇ ਦਰਸ਼ਨ ਕਰ ਆਵਾਂ, ਚਾਰ ਦਿਨ ਬਾਅਦ ਮੇਰਾ ਆਪਰੇਸ਼ਨ ਹੈ, ਫਿਰ ਮੈਂ ਆਪਰੇਸ਼ਨ ਕਰਾ ਲਾਂਗਾ। ਜਿਸ ਸਮੇਂ ਹਰਿਮੰਦਰ ਸਾਹਿਬ ਗਿਆ, ਦਰਸ਼ਨ ਕੀਤੇ, ਪਹਿਲਾਂ ਇਸ਼ਨਾਨ ਪਾਣੀ ਕੀਤਾ, ਫਿਰ ਦਰਸ਼ਨ ਕੀਤੇ ਤੇ ਦੁੱਖ ਭੰਜਨੀ ਬੇਰੀ ਦੇ ਕੋਲ ਬੈਠ ਕੇ ਮੂਲ ਮੰਤਰ ਦਾ ਜਾਪ ਸ਼ੁਰੂ ਕਰ ਦਿੱਤਾ। ਮੂਲ ਮੰਤਰ ਨੂੰ ਪਿਆਰ ਕਰਦਾ ਸੀ। ਕਾਫੀ ਸਮਾਂ ਉੱਥੇ ਬੈਠਾ ਰਿਹਾ, ਮੂਲ ਮੰਤਰ ਦਾ ਜਾਪ ਕਰੀ ਗਿਆ। ਜਿਵੇਂ ਜਿਵੇਂ ਮੂਲ ਮੰਤਰ ਦਾ ਜਾਪ ਕਰਦਾ ਹੈ ਨਾ, ਉਵੇਂ ਉਹਦੀ ਉਹਦੀ ਖੰਘ ਵਧਣੀ ਸ਼ੁਰੂ ਹੋ ਗਈ। ਖੰਘ ਲੱਗੀ ਸੀ ਉਹਨੂੰ, ਮਾੜੀ ਬਿਮਾਰੀ ਲੱਗ ਗਈ, ਡਾਕਟਰਾਂ ਨੇ ਕੈਂਸਰ ਦੱਸ ਦਿੱਤਾ ਉਹਨੂੰ। ਜਿਵੇਂ ਜਿਵੇਂ ਉਹ ਜਾਪ ਕਰਦਾ ਉਹਦੀ ਖੰਘ ਵਧਣੀ ਸ਼ੁਰੂ ਹੋ ਗਈ। ਇੱਕ ਸਮਾਂ ਆਇਆ, ਇੰਨੀ ਖੰਘ ਤੇਜ਼ ਲੱਗੀ ਉਹਨੂੰ, ਉਹਦੇ ਮਨ ਵਿੱਚ ਆਇਆ, ਲੱਗਦਾ ਮੇਰਾ ਆਖਰੀ ਸਮਾਂ ਆ ਗਿਆ ਹੈ, ਪਰ ਚਲੋ ਕੋਈ ਗੱਲ ਨਹੀਂ, ਜੇ ਆਖਰੀ ਸਮਾਂ ਵੀ ਆਇਆ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਹੀ ਆਇਆ, ਜਾਣਾ ਤੇ ਇੱਕ ਦਿਨ ਹੈ ਹੀ ਹੈ, ਪਰ ਇਸ ਤੋਂ ਵੱਧ ਮੇਰੀ ਕਿਸਮਤ ਕੀ ਹੋ ਸਕਦੀ, ਗੁਰੂ ਦੇ ਚਰਨਾਂ ਵਿੱਚ ਜਾ ਰਿਹਾ ਮੈਂ। ਉਹ ਗੁਰਮੁਖ ਪਿਆਰਾ, ਇਹਨੂੰ ਇੰਨੀ ਖੰਘ ਲੱਗੀ ਜ਼ਬਰਦਸਤ, ਇੰਨੀ ਤੇਜ਼ ਖੰਘ ਕਿ ਇੱਕਦਮ ਉਹਦੇ ਮੁਖ ਦੇ ਵਿੱਚੋਂ ਕੁਛ ਬਾਹਰ ਡਿੱਗਿਆ, ਪੀਸ ਇੱਕ। ਜਦੋਂ ਪੀਸ ਬਾਹਰ ਡਿੱਗਿਆ ਨਾ ਇੱਕ ਉਹਦੇ ਮੁਖ ਦੇ ਵਿੱਚੋਂ, ਉਸ ਸਮੇਂ ਉਹਦੀ ਖੰਘ ਵੀ ਰੁਕ ਗਈ ਤੇ ਉਹਨੂੰ ਸੁੱਖ ਪੈ ਗਿਆ। ਉਹਨੇ ਦੇਖਿਆ ਕੁਛ ਡਿੱਗਾ ਵਿੱਚ, ਉਹਨੇ ਉਹਨੂੰ ਸਾਫ਼ ਕਰਕੇ ਆਪਣੇ ਝੋਲੇ ਵਿੱਚ ਲਿਫਾਫੇ 'ਚ ਪਾ ਲਿਆ, ਘਰ ਲੈ ਆਇਆ। ਘਰਦਿਆਂ ਨੂੰ ਦੱਸਿਆ। ਜਦੋਂ ਘਰਦਿਆਂ ਨੂੰ ਦੱਸਿਆ, ਘਰਦਿਆਂ ਨੂੰ ਫਿਕਰ ਪੈ ਗਿਆ ਕਿ ਪਹਿਲਾਂ ਹੀ ਬਿਮਾਰ ਸੀ, ਪਤਾ ਨਹੀਂ ਕੀ ਹੋ ਗਿਆ। ਡਾਕਟਰਾਂ ਕੋਲ ਪਹੁੰਚ ਗਏ, ਕਹਿੰਦੇ ਡਾਕਟਰ ਸਾਹਿਬ ਨੂੰ ਚੈੱਕ ਕਰਾਉਣ ਜਾਂਦੇ ਆ। ਡਾਕਟਰ ਕਹਿਣ ਲੱਗਾ, ਜੀ ਇੱਦਾਂ ਤੇ ਮੈਨੂੰ ਪਤਾ ਨਹੀਂ ਲੱਗਣਾ, ਮੈਂ ਟੈਸਟ ਕਰਦਾ ਸਾਰੇ। ਜਦੋਂ ਡਾਕਟਰ ਨੇ ਕੀਤੇ ਟੈਸਟ, ਕਹਿਣ ਲੱਗਾ ਕੈਂਸਰ ਹੈ ਹੀ ਨਹੀਂ ਵਿੱਚ, ਸਾਰਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਉੱਥੇ ਖਾਂਸੀ ਰਾਹੀਂ ਬਾਹਰ ਕੱਢਤਾ, ਠੀਕ ਕਰਤਾ ਉਹਨੂੰ। ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਖਾਂਸੀ ਰਾਹੀਂ ਠੀਕ ਕਰਤਾ ਉਹਨੂੰ। ਮੂਲ ਮੰਤਰ ਦਾ ਕੀਤਾ ਉਹਨੇ ਜਾਪ, ਸਿੱਖ ਨੇ ਮੂਲ ਮੰਤਰ ਦਾ ਕੀਤਾ ਜਾਪ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਆਪਰੇਸ਼ਨ ਕਰਤਾ ਉੱਥੇ ਹੀ, ਉੱਥੇ ਠੀਕ ਕਰਤਾ ਉਹਨੂੰ, ਘਰ ਵੀ ਆਣ ਨਹੀਂ ਦਿੱਤਾ। ਕਹਿੰਦੇ ਤੂੰ ਮੇਰਾ ਪੁੱਤਰ ਹੈ, ਤੈਨੂੰ ਇੱਥੇ ਠੀਕ ਕਰਕੇ ਭੇਜਦੇ ਆ ਉੱਥੇ। ਤੇ ਸੰਗਤ ਜੀ, ਕੋਈ ਦੁੱਖ ਆਵੇ ਸੁੱਖ ਆਵੇ, ਰੱਬ ਦਾ ਨਾਮ ਜਪਿਆ ਕਰੋ। ਜਿੱਥੇ ਰੱਬ ਨੇ ਸਹਾਈ ਹੋ ਜਾਣਾ, ਉੱਥੇ ਕੋਈ ਆਮ ਬੰਦਾ ਸਹਾਈ ਨਹੀਂ ਹੋ ਸਕਦਾ।